ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ ਆਪਾਂ ਹੜ੍ਹ ਪ੍ਰਭਾਵਿਤ ਜਿਹੜਾ ਇਲਾਕਿਆਂ ਦਾ ਦੌਰਾ ਕੀਤਾ ਸੀਗਾ ਤੇ ਉੱਥੇ ਜੇ ਕੋਈ ਵੀ ਵੀਰ ਉਧਰ ਨੂੰ ਜਾ ਰਿਹਾ ਵਾ, ਮੈਂ ਬੇਨਤੀ ਕਰੂੰਗਾ ਵੀ ਉੱਥੇ ਉਲਟੀਆਂ ਦੀਆਂ, ਜਿਵੇਂ ਪਾਣੀ ਦੀ ਘਾਟ ਵਾਲੀਆਂ ਜਾਂ ਅਲਰਜੀ ਵਾਲੀਆਂ ਹਨਾ, ਇਹ ਦਵਾਈਆਂ ਤੁਸੀਂ ਜਾਂ ਦਰਦਾਂ ਵਾਲੀਆਂ ਮੈਡੀਸਨ ਲੈ ਕੇ ਜਾਇਓ। ਤੇ ਖੁਜਲੀ ਵਾਲੀਆਂ ਨੇ, ਪਾਣੀ ਦੇ ਨਾਲ ਲੋਕਾਂ ਦੇ ਪੈਰ ਗਲ ਗਏ ਆ, ਉਹ ਟੂਪਾਂ ਵਗੈਰਾ ਉਹ ਚੀਜ਼ਾਂ ਲੈ ਕੇ ਜਾਓ। ਜਿਹੜੇ ਜਿਹੜੇ ਵੀਰ ਵੀ ਉਧਰ ਨੂੰ ਜਾ ਰਹੇ ਨੇ ਹੜ੍ਹ ਪ੍ਰਭਾਵਿਤ ਏਰੀਆ 'ਚ ਨੂੰ, ਅਸੀਂ ਥੋੜਾ ਜਿਹਾ ਬਿਸਕੁਟ ਬੁਸਕੁਟ ਤੇ ਨਾਲ ਹੋਰ ਪੱਕਿਆ ਹੋਇਆ ਭੋਜਨ ਪਦਾਰਥ ਅਸੀਂ ਲੈ ਕੇ ਜਾ ਰਹੇ ਹਾਂ। ਤੇ ਤੁਸੀਂ ਜਿਹੜੇ ਵੀ ਵੀਰ ਜਾ ਰਹੇ ਆ, ਉਹ ਇਹਨਾਂ ਚੀਜ਼ਾਂ ਨੂੰ, ਜਿਵੇਂ ਬੁਖਾਰ ਵਾਲੀਆਂ ਤੇ ਦਰਦਾਂ ਵਾਲੀਆਂ ਦਵਾਈਆਂ, ਅਲਰਜੀ ਦੀਆਂ ਦਵਾਈਆਂ, ਇਹ ਦਵਾਈਆਂ ਜ਼ਰੂਰ ਲੈ ਕੇ ਜਾਇਓ ਨਾਲ। ਤੇ ਨਾਲ ਕੁਝ ਪੱਕਿਆ ਹੋਇਆ ਖਾਣ, ਜਿਵੇਂ ਅਸੀਂ ਹੁਣ ਬਿਸਕੁਟ ਬੁਸਕੁਟ ਲੈ ਚੱਲੇ ਆ, ਨਾਲ ਥੋੜੇ ਬਹੁਤੇ ਪ੍ਰਸ਼ਾਦੇ ਤਿਆਰ ਕੀਤੇ ਆ ਜਿੰਨੇ ਕੁ ਸਮਰੱਥਾ ਸੀਗੀ। ਤੇ ਜਿਹੜੇ ਵੀ ਵੀਰ ਜਾ ਰਹੇ ਆ, ਉਹ ਇਹ ਸਮਾਨ ਜ਼ਰੂਰ, ਦਵਾਈਆਂ ਜ਼ਰੂਰ ਲੈ ਕੇ ਜਾਇਓ, ਨਾਲ ਪੀਣ ਵਾਲਾ ਪਾਣੀ ਬੋਤਲਾਂ ਲੈ ਕੇ ਜਾਇਓ। ਤੇ ਜੇ ਨਹੀਂ ਵੀ ਜਾ ਸਕਦੇ ਤਾਂ ਜਿਹੜੇ ਸੇਵਾ ਕਰਨੀ ਚਾਹੁੰਦੇ ਹੋਣ ਤਾਂ ਉਹ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਧੰਨਵਾਦ।